ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦਾ ਵਲੌਗ ਹੈ ਵਿਵਾਂਤਾ ਹੋਟਲ। ਇਹ ਜੰਮੂ ਦਾ ਪੰਜ ਸਟਾਰ ਤੇ ਬੈਸਟ ਹੋਟਲ ਹੈ। ਜਦੋਂ ਚ- ਜੰਮੂ ਵਿੱਚ ਆਈ ਪੀ ਐਲ ਦੇ ਮੈਚ ਹੁੰਦੇ ਆ ਤੇ ਸਾਰੇ ਸਟਾਰ ਇੱਥੇ ਹੀ ਹੋਟਲ 'ਚ ਆ ਕੇ ਰੁਕਦੇ ਆ। ਸੋ ਅੱਜ ਦੀ ਆ ਵਲੌਗ ਤੁਹਾਨੂੰ ਦਿਖਾਇਆ ਜਾਏਗਾ ਵਿਵਾਂਤਾ ਹੋਟਲ ਐਂਡ ਰਿਜ਼ੋਰਟ। ਇਹ ਉਹਦੀ ਐਂਟਰੈਂਸ ਹੈ, ਬਹੁਤ ਸੋਹਣੀ ਉਹਦੀ ਐਂਟਰੈਂਸ ਹੈਗੀ। ਤੇ ਆਹ ਦੇਖੋ, ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ ਹੈ। ਆ ਵਾਟਰਫਾਲ ਵਾਲਾ ਜਿਹੜਾ ਸੀਨ ਹੈ, ਬਹੁਤ ਸੋਹਣਾ ਹੈ। ਆਹ ਆਹ ਚੈੱਕ ਕਰੋ, ਸੈਲਫੀ ਪੁਆਇੰਟ, ਪਿਕਚਰ ਪੁਆਇੰਟ ਸਭ ਤੋਂ ਬੈਸਟ ਸੀਗਾ ਇਹ। ਇਹ ਉਹਦੀ ਐਂਟਰੈਂਸ ਹੈ। ਸੋ ਇੱਥੇ ਆਪਾਂ ਖੜੇ ਹੋ ਕੁਝ ਫੋਟੋਆਂ ਕਲਿੱਕ ਕੀਤੀਆਂ ਤੇ ਕੁਝ ਵੀਡੀਓ ਦੇ ਵਿੱਚ ਤੁਸੀਂ ਦੇਖ ਸਕੋਗੇ ਅੱਗੇ। ਆਹ ਦਾ ਐਂਟਰੈਂਸ ਦਾ ਪੁਆਇੰਟ ਸੀਗਾ। ਇਹ ਹੈ ਉੱਥੇ ਰਿਸੈਪਸ਼ਨ ਏਰੀਆ, ਠੀਕ ਹੈ ਜੀ। ਇਹ ਮੇਨ ਰਿਸੈਪਸ਼ਨ ਏਰੀਆ ਸੀਗਾ। ਇੱਥੇ ਸਭ ਕੁਝ ਬੈਠਣ ਨੂੰ ਬਹੁਤ ਵਧੀਆ ਸੀ। ਬਹੁਤ ਸੋਹਣਾ ਰਿਜ਼ੋਰਟ ਹੈ ਉਹ, ਤੁਸੀਂ ਚੈੱਕ ਕਰ ਸਕਦੇ ਹੋ ਕਾਊਂਟਰ ਨੂੰ। ਅਸੀਂ ਉਹਨੂੰ ਪੁੱਛਿਆ ਕਿ ਕਿੱਥੇ ਆ ਸਾਡਾ ਰੈਸਟੋਰੈਂਟ ਐਂਡ ਬਾਰ, ਤੇ ਉਹ ਕਹਿੰਦੇ ਫੋਰਥ ਫਲੋਰ ਤੇ। ਫਿਰ ਅਸੀਂ ਲਿਫਟ ਲੈ ਕੇ ਸਿੱਧੇ ਹੀ ਫੋਰਥ ਫਲੋਰ ਦੀ ਤਿਆਰੀ ਖਿੱਚੀ। ਆਹ ਦੇਖੋ, ਤੁਸੀਂ ਚੈੱਕ ਕਰ ਸਕਦੇ, ਵਾਲ ਕਿੰਨੀ ਸੋਹਣੀ ਆ। ਬਹੁਤ ਬਹੁਤ ਸੋਹਣੀਆਂ ਫੋਟੋਆਂ, ਸਿਨਰੀਆਂ ਲਾਈਆਂ ਹੋਈਆਂ ਹੈ। ਤੇ ਆਹ ਬਾਰ ਸੀਗਾ ਐਂਡ ਰੈਸਟੋਰੈਂਟ ਸੀਗਾ। ਸੋ ਆਹ ਚੈੱਕ ਕਰੋ ਤੁਸੀਂ, ਵਾਓ, ਬਹੁਤ ਸੋਹਣਾ ਡੈਕੋਰੇਟਡ ਆ, ਨੋ ਡਾਊਟ। ਪੂਰੀ ਪੰਜ ਸਟਾਰ ਵਾਲੀ ਫੀਲਿੰਗ ਆ। ਆ ਜੇਮਸਨ ਦੇ ਗੋਲਡ ਰਿਜ਼ਰਵ ਵਾਲੇ ਡਰਮ ਬਹੁਤ ਸੋਹਣੇ ਲੱਗਦੇ ਸੀ। ਇਹਨਾਂ ਦੀਆਂ ਚੇਅਰਸ ਵੀ ਬਹੁਤ ਜ਼ਿਆਦਾ ਸੋਹਣੀਆਂ ਸੀ। ਆਹ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਆਹ ਦੇਖੋ, ਬਹੁਤ ਸੋਹਣੇ ਚੇਅਰ ਸੀਗੇ। ਉਸ ਤੋਂ ਬਾਅਦ ਅਸੀਂ ਆਰਡਰ ਕੀਤਾ। ਇਹ ਦੇਖ ਸਕਦੇ ਹੋ, ਇੱਕ ਮਜੀਟੋ ਤੇ ਚੀਜ਼ ਚਿੱਲੀ ਤੇ ਕੁਛ ਨੌਨ ਵੈਜ ਦੇ ਵੀ ਆਰਡਰ ਸੀਗੇ, ਨਾਲ ਬੀਅਰ ਦੇ ਗਲਾਸ ਸੀਗੇ। ਬੀਅਰ ਵੀ ਵਧੀਆ ਸੀ। ਤੇ ਆ ਚੈੱਕ ਕਰ ਸਕਦੇ ਹੋ, ਸਾਡਾ ਗਗਨ ਮਜੀਟੋ ਦਾ ਟੇਸਟ ਕਰਦੇ ਹੋਏ। ਫੂਡ ਵੀ ਇਹਨਾਂ ਦਾ ਬਹੁਤ ਵਧੀਆ ਸੀ, ਬਹੁਤ ਵਧੀਆ ਕੁਆਲਿਟੀ ਦਾ ਫੂਡ ਸੀ, ਸਵਾਦ ਵੀ ਸੀ। ਨੋ ਡਾਊਟ ਪੰਜ ਸਟਾਰ ਵਾਲਾ ਪੈਸਾ ਵਸੂਲ ਪੂਰਾ ਰਿਜ਼ੋਰਟ ਸੀ। ਇਹ ਫਿਨਿਸ਼ ਕਰਕੇ ਅਸੀਂ ਉੱਠੇ, ਕਹਿੰਦੇ ਕੇ ਐਫ ਸੀ ਜਾਣਾ ਹੈ। ਫਿਰ ਅਸੀਂ ਗੱਡੀ ਪਾ ਲਈ ਕੇ ਐਫ ਸੀ ਨੂੰ। ਆ ਤੁਸੀਂ ਦੇਖ ਸਕਦੇ ਹੋ ਕੇ ਐਫ ਸੀ। ਉਹਨਾਂ ਐਂਟਰ ਕਰਦੇ ਹੀ ਪਤਾ ਲੱਗਾ ਬਹੁਤ ਰਸ਼ ਹੈ ਅੰਦਰ। ਸੋ ਟੇਬਲ ਦਾ ਪਹਿਲਾਂ ਸਾਨੂੰ ਟੇਬਲ ਵੱਡਾ ਵੀ ਚਾਹੀਦਾ ਸੀਗਾ ਕਿਉਂਕਿ ਅਸੀਂ ਜ਼ਿਆਦਾ ਮੈਂਬਰ ਸੀਗੇ। ਸੋ ਐਂਟਰ ਕਰਦੇ ਹੀ ਦੇਖਿਆ ਕਾਫੀ ਰਸ਼ ਸੀਗਾ ਅੰਦਰ। ਇਹਨਾਂ ਦੇ ਉੱਪਰ ਵੀ ਤੇ ਉੱਪਰ ਵੀ ਸੀਟਿੰਗ ਸੀ ਤੇ ਥੱਲੇ ਵੀ ਸੀਟਿੰਗ ਸੀਗੀ ਇਹਨਾਂ ਦੇ। ਕਾਫੀ ਵਧੀਆ ਸੀ। ਇੱਥੋਂ ਫਿਰ ਅਸੀਂ ਖਾ ਪੀ ਕੇ ਨਿਕਲ ਗਏ ਸਿੱਧਾ।
ਤੇ ਇਸ ਦੇ ਨਾਲ ਹੀ ਵਲੌਗ ਨੂੰ ਐਂਡ ਕਰਦੇ ਆ। ਕੁਝ ਵੀਡੀਓ ਬਣਾਈਆਂ ਸੀ ਵਿਵਾਂਤਾ ਦੇ ਵਿੱਚ, ਜੋ ਤੁਸੀਂ ਹੁਣ ਦੇਖ ਰਹੇ ਹੋ। ਇੰਨੀ ਦੇਰ ਵੀਡੀਓ ਦੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ। ਸਾਡੀ ਵੀਡੀਓ ਨੂੰ ਸ਼ੇਅਰ, ਕਮੈਂਟ ਜ਼ਰੂਰ ਕਰਿਓ ਤਾਂ ਕਿ ਸਾਨੂੰ ਤੁਹਾਡਾ ਪਿਆਰ ਮਿਲਦਾ ਰਹੇ। ਇਸ ਤਰ੍ਹਾਂ ਹੀ ਅਸੀਂ ਤੁਹਾਨੂੰ ਹੋਰ ਤੁਹਾਡੇ ਲਈ ਵੀਡੀਓ ਬਣਾਉਂਦੇ ਰਹੀਏ ਤੇ ਤੁਹਾਨੂੰ ਨਵੀਂ ਨਵੀਂ ਜਗ੍ਹਾ ਘੁਮਾਉਂਦੇ ਰਹੀਏ। ਸੋ ਇਹ ਕੁਝ ਪਿਕਚਰ ਤੁਸੀਂ ਦੇਖਦੇ ਪਏ ਹੋ ਕਿ ਕਲਿੱਕ ਆ, ਕੁਝ ਪਿਆਰ ਵਾਲੇ ਮੂਮੈਂਟਸ ਵੀ ਸਾਡੇ ਸੀਗੇ। ਬਹੁਤ ਸੋਹਣਾ ਹੈਗਾ, ਨੋ ਡਾਊਟ ਹੈ। ਰੈਸਟੋਰੈਂਟ ਬਹੁਤ ਸੁੰਦਰ ਤੇ ਸਾਫ਼ ਐਂਡ ਨੀਟ ਐਂਡ ਕਲੀਨ ਸੀਗਾ। ਇਹ ਸਾਰੀਆਂ ਪਿਕਚਰ ਉੱਥੇ ਕਲਿੱਕ ਕਲਿੱਕ ਕੀਤੀਆਂ ਗਈਆਂ ਨੇ। ਸੋ ਇੰਜੋਏ ਕਰੋ ਇੱਦਾਂ ਹੀ ਸਾਡੇ ਨਾਲ ਤੁਸੀਂ ਵੀ, ਨਵੀਂ ਨਵੀਂ ਜਗ੍ਹਾ ਨੂੰ ਤੁਹਾਨੂੰ ਘੁਮਾਉਂਦੇ ਰਹਾਂਗੇ।
ਇਸ ਦੇ ਨਾਲ ਹੀ ਅੱਜ ਦਾ ਵਲੌਗ ਅਸੀਂ ਐਂਡ ਕਰਦੇ ਹਾਂ ਤੇ ਤੁਹਾਨੂੰ ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। Thank you for watching video.